ਨੇ ਦੇਖੋ, ਗ੍ਰਿਲ ਤਾਂ ਉਹ ਤੇ ਲੱਗ ਗਈ ਹੈ ਹਨਾ ਕਿੱਲੇ ਦੇ ਉੱਤੇ। ਹੁਣ ਅਸੀਂ ਉਹਨੂੰ ਪਾਣੀ ਦੇ ਬਾਰਿਸ਼ ਉਡੀਕ ਰਿਹਾ ਸੀ ਵੀ ਉਹ ਇੱਕ ਵਾਰ ਪਾਣੀ ਨਾਲ ਭਰ ਜਾਵੇ ਨਾ, ਉਹ ਜਿਹੜੀ ਮਿੱਟੀ ਬੈਠ ਜਾਵੇ। ਹੁਣ ਆਪਾਂ ਜਿਹੜਾ ਲੈਂਡਸਕੇਪਿੰਗ ਕਰਵਾ ਕੇ, ਉਹਦੇ ਘਾਹ ਲਾ ਕੇ, ਪਾਰਕ ਦਾ ਜਿਹੜਾ ਆਪਣੇ ਕੋਲ ਡਿਜੀਟਲ ਨਕਸ਼ਾ ਉਹ ਆ ਚੁੱਕਿਆ, ਉਹ ਬਣਾ ਕੇ ਫਿਰ ਉਹਦਾ ਇੱਕ ਮਾਰਬਲ ਜਿਹੜਾ ਬਲੈਕ ਲੱਗ ਕੇ ਥੜਾ ਜਿਹਾ ਬਣਦਾ ਹੁੰਦਾ ਪੰਜ ਫੁੱਟ ਦਾ, ਉਹਦੇ ਉੱਪਰ ਉਹਨੂੰ ਆਪਾਂ ਮਹੀਨੇ ਵੀਹ ਦਿਨ 'ਚ ਹੀ ਕਰ ਦਿਆਂਗੇ, ਛੇਤੀ ਲੱਗੇ ਹੋਏ ਆ ਉੱਧਰ ਨੂੰ। ਤੇ ਦੂਸਰੀ ਜਗ੍ਹਾ ਹੈਗੀ ਹੈ ਜਵਾਹਰਕਿਆਂ ਦੀ, ਉਹ ਜਵਾਹਰਕਿਆਂ ਦਾ ਵੀ ਉੱਥੇ ਅਸੀਂ ਕੋਈ ਜਗ੍ਹਾ ਦਾ ਦੇਖ ਰਹੇ ਹਾਂ ਆਸੇ ਪਾਸੇ ਵੀ ਆਪਾਂ ਨੂੰ ਕੋਈ ਕਨਾਲ, ਅੱਧੀ ਕਨਾਲ ਜੇ ਉੱਥੇ ਜਗ੍ਹਾ ਮਿਲ ਜਾਂਦੀ ਹੈ ਤਾਂ ਆਪਾਂ ਦੂਜੇ ਨੂੰ ਵੀ ਉੱਥੇ ਲਾ ਦਿਆਂਗੇ। ਮਤਲਬ ਅਗਲੀ ਬਰਸੀ ਤੋਂ ਪਹਿਲਾਂ ਪਹਿਲਾਂ ਆਪਾਂ ਦੋਨਾਂ ਨੂੰ ਸੈਟਲ ਕਰ ਲਾਂਗੇ। ਗਾਣਾ ਜਨਮ ਦਿਨ ਤੇ ਛੱਡਣਾ ਸੀ, ਪਰੰਤੂ ਸਿੱਧੂ ਦੇ ਨਾਲ ਇੱਕ ਲੜਕੀ ਜਿਹੜੀ ਸਹਿ ਗਾਇਕ ਆਪਣੇ ਇੱਥੇ ਆ ਕੇ ਗਈ ਸੀ, ਬੇਟੀ ਸਟੈਫਲੈਂਡਨ, ਤਾਂ ਸਟੈਫਲੈਂਡਨ ਦੀ ਇੱਕ ਈਪੀ ਆ ਰਹੀ ਹੈ, ਉਹਦੇ 'ਚ ਸਿੱਧੂ ਦਾ ਗਾਣਾ ਹੈ। ਤਾਂ ਜੇ ਹੁਣ ਅਸੀਂ ਅੱਜ ਛੱਡਤਾ, ਫਿਰ ਉਹਨੇ ਈਪੀ ਉਹਨੇ ਡੇਟਾਂ ਦੇ ਰੱਖੀਆਂ ਨੇ, ਉਹ ਇਸ ਮਹੀਨੇ ਆਊਗਾ, ਤਾਂ ਉਹ ਪਹਿਲਾਂ ਉਹਦੀ ਉਹ ਚੱਲ ਲੈਣ ਦੋ, ਉਸ ਤੋਂ ਬਾਅਦ ਜਿਵੇਂ ਟਾਈਮ ਲੱਗਦਾ ਉਹਦੇ ਵਿੱਚੋਂ ਫਿਰ ਅਗਲਾ ਸਟੀਲ ਬੈਂਗਲ ਦਾ ਗਾਣਾ ਤਿਆਰ ਹੈ। ਤਾਂ ਜਿਹੜੇ ਉਹਦੇ ਨਾਲ ਕਲੈਬ ਕੀਤੀਆਂ ਹੋਈਆਂ ਬਾਕੀ ਆਰਟਿਸਟਾਂ ਦੇ ਨਾਲ, ਯੂਕੇ ਦੇ ਨਾਲ, ਪਹਿਲਾਂ ਉਹਨਾਂ ਨੂੰ ਨਿਕਲ ਲੈਣ ਦੀ ਹੈ ਤੇ ਫਿਰ ਆਪਾਂ ਦੇਖ ਲਾਂਗੇ, ਨਵੇਂ ਸਾਲ ਤੇ ਛੱਡ ਦਿਆਂਗੇ। ਆਪਣੇ ਕੋਲ ਤਿਆਰ ਹੁੰਦਾ ਕਿ ਆਪਾਂ ਨੂੰ ਜਦੋਂ ਗੈਪ ਮਿਲ ਗਿਆ ਉਹਦੀ ਛੱਡ।